ਧਾਰਮਿਕ ਸਮਾਗਮ ਨੇ ਜਿਹੜੇ ਉਹ ਦੁਨੀਆ ਭਰ ਦੇ ਵਿੱਚ ਹੋ ਰਹੇ ਨੇ, ਚਾਹੇ ਕਿਸੇ ਵੀ ਦੇਸ਼ ਦੇ ਵਿੱਚ ਸਿੱਖ ਕਮਿਊਨਿਟੀ ਵਸ ਰਹੀ ਹੋਵੇ। ਸੋ ਆਸਟ੍ਰੇਲੀਆ ਦੇ ਵਿੱਚ ਵੀ ਵੱਖ-ਵੱਖ ਥਾਵਾਂ ਦੇ ਉੱਪਰ ਇਸ ਸੰਬੰਧ ਦੇ ਵਿੱਚ ਸਮਾਗਮ ਜਿਹੜੇ ਉਹ ਕਰਵਾਏ ਗਏ ਤੇ ਲਗਾਤਾਰ ਹੋ ਰਹੇ ਨੇ। ਕਿਸ ਤਰ੍ਹਾਂ ਦੀ ਜਾਣਕਾਰੀ ਹੈ ਇਸ ਬਾਬਤ?
ਇਹ ਸੈਂਟਰ ਜਿਹੜਾ ਹਰਮੰਦਰ ਸਾਹਿਬ, ਦਰਬਾਰ ਸਾਹਿਬ ਜਿਹਨੂੰ ਆਪਾਂ ਕਹਿੰਦੇ ਆ, ਉਹ ਸਥਾਪਿਤ ਕੀਤਾ ਤੇ ਗੁਰੂ ਗ੍ਰੰਥ ਸਾਹਿਬ ਦਾ ਸੰਪਾਦਨਾ ਕਰਕੇ ਸਾਰੇ ਹੀ ਸਮਾਜਿਕ ਭਾਈਚਾਰੇ ਨੂੰ ਏਕਤਾ ਲਿਆਂਦੀ।
ਐਸਜੀਪੀਸੀ ਨੇ ਕੋਸ਼ਿਸ਼ ਵੀ ਕੀਤੀ ਆਪਸ 'ਚ ਮਿਲ ਬੈਠ ਕੇ ਗੱਲ ਕਰਨ ਦੀ, ਪਰ ਹੋਈ ਨਹੀਂ। ਕੀ ਲੱਗਦਾ ਤੁਹਾਨੂੰ ਕਿ ਅਜਿਹੀਆਂ ਅਜਿਹੀ ਸਿਚੁਏਸ਼ਨ ਹੈ, ਜਦੋਂ ਕਿ ਛੇ ਜੂਨ ਖਾਸ ਕਰਕੇ ਬਹੁਤ ਵੱਡਾ ਦਿਨ ਹੈ, ਅਜਿਹੇ ਸਮੇਂ ਤੇ ਅਜਿਹੀਆਂ ਗਤੀਵਿਧੀਆਂ ਕਿੰਨੀਆਂ ਕੁ ਸ਼ੋਭਾ ਦਿੰਦੀਆਂ ਜਾਂ ਕਿੰਨੀਆਂ ਕੁ ਲੋੜਵੰਦ ਹੈ ਇਹ ਚੀਜ਼ਾਂ ਸਾਨੂੰ?
ਸੰਕਲਪ ਪੰਜਾਂ ਪਿਆਰਿਆਂ ਦਾ ਦੇ ਕੇ ਬਾਅਦ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਅੰਮ੍ਰਿਤ ਛਕ ਕੇ ਫਿਰ ਗੁਰੂ ਚੇਲੇ ਦਾ ਸਿਧਾਂਤ ਵੀ ਦਿੱਤਾ ਹੋਇਆ ਹੈ।
ਗ੍ਰਿਫਿਥ ਸ਼ਹਿਰ ਦੇ ਇੱਕ ਚੌਂਕ ਦਾ ਨਾਮ ਰੱਖਿਆ ਗਿਆ ਖਾਲਸਾ ਚੌਂਕ। ਕਿਵੇਂ ਦੇਖਦੇ ਹੋ ਇਸ ਨੂੰ? ਕਿਉਂਕਿ ਬਿਲਕੁਲ ਖੇਡਾਂ ਵੀ ਨੇੜੇ ਨੇ ਤੇ ਇਸ ਜਿਹੜੇ ਦਿਨ ਨੇ ਇਹ ਵੀ ਬੜੇ ਭਾਵੁਕ ਹੋਣ ਵਾਲੇ ਨੇ। ਕਿਵੇਂ ਦੇਖਦੇ ਹੋ ਰੈਲੇਵੈਂਟ ਕਰਕੇ?
ਕੌਂਸਲਰਾਂ ਦੇ ਅਸੀਂ ਇਹਨਾਂ ਲੋਕਾਂ ਦੇ ਧੰਨਵਾਦੀ ਹਾਂ ਵੀ ਇਹ ਇੰਨਾ ਨੇੜਿਓਂ ਹੋ ਕੇ ਦੇਖਦੇ ਆ ਸਿੱਖਾਂ ਦੀਆਂ ਗਤੀਆਂ ਵਿਧੀਆਂ ਨੂੰ, ਜਾਂ ਹੋਰ ਕਿਤੇ ਵੀ ਹੁਣ ਪਾਰਲੀਮੈਂਟ ਵਿੱਚ ਵੀ ਟਿਕਟਾਂ ਦਿੰਦੇ ਆ ਤੇ ਵੋਟਾਂ ਦਾ ਵੀ ਖਿਆਲ ਰੱਖਦੇ ਆ।
ਪਿਛਲੇ ਦਿਨਾਂ ਦੇ ਵਿੱਚ ਜਿਹੜੇ ਕੁਝ ਇਸ ਤਰ੍ਹਾਂ ਦੀ ਖਬਰ ਸਾਹਮਣੇ ਆਈ ਸੀ ਕਿ ਭਰਾ ਨੇ ਉਹਨਾਂ ਨੇ ਮੈਡਲ ਹਾਸਲ ਕੀਤੇ ਨੇ, ਸੋ ਕਿਸ ਤਰ੍ਹਾਂ ਦੀ ਜਾਣਕਾਰੀ ਹੈ, ਕਿਹੜੀਆਂ ਗੇਮਾਂ ਦੇ ਵਿੱਚ ਮੈਡਲ ਸੀਗੇ, ਕਿਵੇਂ ਕਿਵੇਂ ਇਹਦੀ ਜਾਣਕਾਰੀ ਹੈ, ਜ਼ਰੂਰ ਸਾਂਝੀ ਕਰੋ।
ਉਹਨਾਂ ਦੇ ਹੀ ਇਹ ਪੋਤੇ ਆ ਪੰਮੇ ਦੇ ਲੜਕੇ ਤਿੰਨੇ ਜਣੇ, ਅਸਾਇਆ ਸਿੰਘ, ਅਜਾਇਆ ਸਿੰਘ ਸਤਾਰਾਂ ਈਅਰ ਓਲਡ ਆ, gold medal international kick box ਦੇ ਵਿੱਚੋਂ ਉਹਨੂੰ ਲਿਆਂਦਾ। ਉਹਦਾ ਦੂਜਾ ਭਰਾ ਜੋਸ਼ੂਆ ਸਿੰਘ ਅੱਗੇ ਲੈ ਕੇ ਆਇਆ ਸੀ ਸਿਲਵਰ।
ਇੱਥੇ ਵਰਕ ਪਰਮਿਟ ਦੇ ਬਹੁਤ ਸਾਰੇ ਆਪਸ਼ਨਸ ਨੇ, ਇੱਥੇ ਤੁਸੀਂ ਜੇ ਲੇਬਰ ਵਰਕ ਕਰਦੇ ਹੋ ਬਹੁਤ ਸਾਰੇ ਆਪਸ਼ਨਸ ਨੇ। ਹੁਣ ਪ੍ਰਾਈਵੇਟ ਏਜੰਸੀਆਂ ਦੇ ਦੁਆਰਾ ਵੀ ਕੁਝ ਆਫਰਸ ਨੇ ਜਿਹੜੇ ਉਹ ਦਿੱਤੇ ਜਾ ਰਹੇ ਨੇ। ਕਿਸ ਤਰ੍ਹਾਂ ਦੇ ਆਫਰਸ ਨੇ ਤੇ ਕੀ ਫਾਇਦਾ ਇਹਨਾਂ ਦਾ ਭਾਰਤੀਆਂ ਨੂੰ ਹੋ ਸਕਦਾ ਹੈ?
ਭਾਵੇਂ ਅਖਬਾਰਾਂ ਕੁਛ ਕਹੀ ਜਾਣ, ਮੀਡੀਆ ਕੁਛ ਕਹੀ ਜਾਵੇ, ਆਪਾਂ ਅੱਗੇ ਵੀ ਕਹਿੰਦੇ ਰਹਿੰਦੇ ਆ ਵੀ ਇਹਨਾਂ ਦੀਆਂ ਯੂਨੀਵਰਸਿਟੀਆਂ ਨਹੀਂ ਚੱਲਣੀਆਂ। ਆਪਣੇ ਨਾਲ ਬੱਚੇ ਪੈਸਾ ਲੈ ਕੇ ਆਉਂਦੇ ਆ, ਪੇਰੈਂਟਸ ਪੈਸਾ ਬੱਚਿਆਂ ਤੇ ਖਰਚਦੇ ਆ।
ਸਤਿ ਸ਼੍ਰੀ ਅਕਾਲ ਜੀ, ਆਸਟ੍ਰੇਲੀਆ ਡਾਇਰੀ ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਇਸ ਪ੍ਰੋਗਰਾਮ ਦੇ ਜ਼ਰੀਏ ਅਸੀਂ ਆਸਟ੍ਰੇਲੀਆ ਦੇ ਵਿੱਚ ਹੋ ਰਹੀਆਂ ਵੱਖ-ਵੱਖ ਗਤੀਵਿਧੀਆਂ ਦੇ ਉੱਪਰ ਇੱਕ ਨਿਗਾਹ ਮਾਰਦੇ ਹਾਂ ਤੇ ਹਰ ਵਾਰ ਕੁਝ ਨਾ ਕੁਝ ਵੱਖ-ਵੱਖ ਤਰ੍ਹਾਂ ਦੀਆਂ ਜੋ ਉਪਲਬਧੀਆਂ ਪੰਜਾਬੀ ਕਮਿਊਨਿਟੀ ਜਾਂ ਭਾਰਤੀ ਕਮਿਊਨਿਟੀ ਕਰਦੀ ਹੈ, ਉਸ ਤੇ ਵਿਚਾਰ ਚਰਚਾ ਕਰਦੇ ਹਾਂ। ਮੇਰੇ ਨਾਲ ਜੁੜ ਚੁੱਕੇ ਨੇ ਆਸਟ੍ਰੇਲੀਆ ਤੋਂ ਕਰਨੈਲ ਸਿੰਘ ਜੀ, ਸਵਾਗਤ ਕਰਦੇ ਹਾਂ। ਕਰਨੈਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
Thank you ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ ਸਾਰੇ ਗਲੋਬਲ ਪੰਜਾਬ ਦੇ ਦੇਖਣ ਵਾਲਿਆਂ ਨੂੰ।
ਜੀ ਕਰਨੈਲ ਜੀ, ਸਭ ਤੋਂ ਪਹਿਲਾਂ ਸ਼ੁਰੂਆਤ ਕਰਾਂਗੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਦੇ ਸਬੰਧ ਦੇ ਵਿੱਚ। ਧਾਰਮਿਕ ਸਮਾਗਮ ਨੇ ਜਿਹੜੇ ਉਹ ਦੁਨੀਆ ਭਰ ਦੇ ਵਿੱਚ ਹੋ ਰਹੇ ਨੇ, ਚਾਹੇ ਕਿਸੇ ਵੀ ਦੇਸ਼ ਦੇ ਵਿੱਚ ਸਿੱਖ ਕਮਿਊਨਿਟੀ ਵਸ ਰਹੀ ਹੋਵੇ। ਸੋ ਆਸਟ੍ਰੇਲੀਆ ਦੇ ਵਿੱਚ ਵੀ ਵੱਖ-ਵੱਖ ਥਾਵਾਂ ਦੇ ਉੱਪਰ ਇਸ ਸਬੰਧ ਦੇ ਵਿੱਚ ਸਮਾਗਮ ਜਿਹੜੇ ਉਹ ਕਰਵਾਏ ਗਏ ਤੇ ਲਗਾਤਾਰ ਹੋ ਰਹੇ ਨੇ। ਕਿਸ ਤਰ੍ਹਾਂ ਦੀ ਜਾਣਕਾਰੀ ਹੈ ਇਸ ਬਾਬਤ?
ਹਾਂਜੀ, ਬਿਲਕੁਲ ਜੀ, ਜੂਨ ਪਹਿਲੀ ਤੋਂ ਹੀ ਸ਼ੁਰੂ ਹੋ ਜਾਂਦਾ, ਤਕਰੀਬਨ ਇਕੱਤੀ ਮਈ ਤੋਂ ਹੀ ਗੁਰੂ ਘਰਾਂ 'ਚ ਪ੍ਰੋਗਰਾਮ ਪਹਿਲਾਂ ਹੀ ਵਰਲਡ ਵਾਈਡ ਉਲੀਕੇ ਜਾਂਦੇ ਆ, ਸ਼ਹੀਦੀ ਦਿਹਾੜੇ ਹੁੰਦੇ ਆ। ਜਿਹਦਾ ਜਿੱਦਾਂ ਆਪਾਂ ਦੋ ਟਾਈਮ ਅਰਦਾਸ ਕਰਦਾ ਹਰੇਕ ਕੋਈ ਸਿੱਖ, ਗੁਰੂ ਨਾਨਕ ਨਾਮ ਲੇਵਾ ਦੁਨੀਆ ਤੇ ਜਿੱਥੇ ਜਿੱਥੇ ਵੀ ਨਿਸ਼ਾਨ ਸਾਹਿਬ ਝੂਲਦੇ ਆ, ਗੁਰਦੁਆਰੇ ਬਣਾਏ ਆ ਕੇ ਉਹਨਾਂ ਦੇ ਸਿੱਖਾਂ ਨੇ, ਗੁਰੂਆਂ ਦੇ ਸਿੱਖਾਂ ਨੇ, ਗੁਰੂ ਨਾਨਕ ਨਾਮ ਲੇਵਾ ਨੇ, ਉੱਥੇ ਉੱਥੇ ਹੀ ਇਹ ਸ਼ਹੀਦੀ ਦਿਹਾੜੇ ਸਾਡੇ ਸਭ ਤੋਂ ਮੁੱਢਲੇ ਸਰਤਾਜ ਪਹਿਲੇ ਸ਼ਹੀਦ ਗੁਰੂ ਅਰਜਨ ਦੇਵ ਜੀ ਦੀ ਸ਼ਹੀਦੀ ਦਿਹਾੜੇ ਨੂੰ ਸਾਰੇ ਹੀ ਨਤਮਸਤਕ ਹੁੰਦੇ ਆ ਔਰ ਅਰਦਾਸ ਵੀ ਹੁੰਦੀ ਆ। ਤਿਨਾਂ ਸਿੰਘਾਂ ਸਿੰਘਣੀਆਂ ਦੀ ਕਮਾਈ ਦਾ ਧਿਆਨ ਧਰ ਕੇ, ਪੁਰਾਤਨ ਅਤੇ ਵਰਤਮਾਨ ਸਿੰਘਾਂ ਸਿੰਘਣੀਆਂ ਦੀ ਕਮਾਈ ਦਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ ਦੋ ਤਿੰਨ ਟਾਈਮ। ਇਸੇ ਤਰ੍ਹਾਂ ਗੁਰੂ ਘਰਾਂ 'ਚ ਵੀ ਜਿੱਥੇ ਕਿਸੇ ਕਿਸੇ ਨੇ ਵੀ ਆਪਣੇ ਕੋਈ ਘਰੇਲੂ ਪ੍ਰੋਗਰਾਮ ਤੋਂ ਲੈ ਕੇ ਕਿਤੇ ਵੀ ਲਿਜਾਣੇ, ਤਾਂ ਉਸ ਗੁਰੂ ਦੀ, ਗੁਰੂ ਅਰਜਨ ਸਾਹਿਬ ਜੀ ਨੇ ਹੀ ਇਹ ਆਦਿ ਗ੍ਰੰਥ ਸੰਪੂਰਨ ਕੀਤਾ ਸੀ। ਦੁਨੀਆ ਦੇ ਜਾਂ ਪੰਜਾਬੀਅਤ ਦੇ ਜਾਂ ਗੁਰੂ ਕਾਲ ਦੇ ਇਹ ਸੁਨਹਿਰੀ ਕਾਲ, ਗੋਲਡਨ ਕਾਲ ਦੇ ਵਿੱਚ ਗੁਰੂ ਅਰਜਨ ਦੇਵ ਜੀ ਨੇ ਪੰਜਾਬੀਅਤ ਨੂੰ ਵੀ ਐਨ ਦੁਨੀਆ ਦੇ ਉੱਪਰ ਲਿਆ ਕੇ ਰੱਖ ਦਿੱਤਾ। ਸਮਕਾਲੀਨ ਜਿੰਨੇ ਵੀ ਭਗਤ ਭਗਤ ਸੀਗੇ, ਉਹਨਾਂ ਦੀ ਬਾਣੀ ਇਕੁਆਲਿਟੀ, ਬਰਾਬਰਤਾ, ਹਿਊਮਨਟੇਰੀਅਨ ਜੋ ਕਰਦੇ ਆ, ਉਹ ਹੀ ਸੋਸ਼ਲ ਲਾਈਫ ਦੇ ਵਿੱਚ ਉਹਨਾਂ ਨੂੰ ਬਰਾਬਰ ਲਿਆ ਕੇ ਮੰਜੀ ਸਾਹਿਬ ਦੇ ਵਿੱਚ, ਪਾਲਕੀ ਸਾਹਿਬ ਦੇ ਵਿੱਚ ਲਿਆ ਕੇ ਗੁਰੂ ਗ੍ਰੰਥ ਸਾਹਿਬ ਆਦਿ ਗ੍ਰੰਥ ਜਦੋਂ ਪਹਿਲਾਂ ਬਣਾਇਆ, ਉਹਦੇ ਵਿੱਚ ਉਹਨਾਂ ਦੇ ਵਿੱਚ ਲਿਆ ਕੇ ਸਦਾ ਚਿਰ ਜੀਵੋ, ਆਦ ਸੱਚ, ਜੁਗਾਦ ਸੱਚ, ਹੈਪੀ ਸੱਚ, ਇਹ ਸਦਾ ਹੀ ਸੱਚ ਰਹਿਣਾ ਆ। ਜਿਹੜੀਆਂ ਝੂਠ ਦੀਆਂ ਦੁਕਾਨਾਂ ਸੀਗੀਆਂ ਜਹਾਂਗੀਰ ਦੀਆਂ ਜਾਂ ਉਸ ਵੇਲੇ ਦੇ ਜ਼ਾਲਮਾਂ ਦੀਆਂ ਜਿਹੜੀਆਂ ਸਰਕਾਰਾਂ ਸੀਗੀਆਂ, ਉਹਨੂੰ ਸਾਰੇ ਝੂਠ ਸੀਗੇ। ਜਦੋਂ ਸੰਗਤਾਂ ਨੇ ਦੇਖਿਆ, ਆਮ ਲੋਕਾਈ ਨੇ ਦੇਖਿਆ, ਦੱਬਲੇ ਕੁਚਲੇ ਨੇ ਦੇਖਿਆ, ਜਿਨ੍ਹਾਂ ਨੂੰ ਕਹਿੰਦੇ ਆ, ਇਹ ਕਹਿਣਾ ਨਹੀਂ ਚਾਹੀਦਾ, ਸਾਰੇ ਇਨਸਾਨ ਹਿਊਮੈਨਿਟੀ ਦੇ, ਜਿੱਥੇ ਕਿਸੇ ਲੋਕੀ ਕਹਿੰਦੇ ਅਸੀਂ ਹਿਊਮੈਨਿਟੀ ਨੂੰ ਮੰਨਦੇ ਆ, ਉਹ ਇਹੀ ਧਰਮ ਆ। ਹਿਊਮੈਨਿਟੀ ਨੂੰ ਬਰਾਬਰ ਕਰਦਿਆਂ ਹੋਇਆਂ ਇਕੁਆਲਿਟੀ, ਜੈਂਡਰ, ਬਾਰਨ, ਚਾਰੇ ਵਰਨਾਂ ਨੂੰ ਚਾਰੇ ਦਰਵਾਜ਼ੇ ਖੋਲ ਕੇ ਇਹ ਸੈਂਟਰ ਜਿਹੜਾ ਹਰਮੰਦਰ ਸਾਹਿਬ, ਦਰਬਾਰ ਸਾਹਿਬ ਜਦੋਂ ਆਪਾਂ ਕਹਿੰਦੇ ਆ, ਉਹ ਸਥਾਪਿਤ ਕੀਤਾ ਤੇ ਗੁਰੂ ਗ੍ਰੰਥ ਸਾਹਿਬ ਦਾ ਸੰਪਾਦਨਾ ਕਰਕੇ ਸਾਰੇ ਹੀ ਸਮਾਜਿਕ ਭਾਈਚਾਰੇ ਨੂੰ ਏਕਤਾ ਲਿਆਂਦੀ। ਦੂਜੀ ਗੱਲ ਆ ਪ੍ਰਭ, ਦੇਖੋ ਉਸ ਵੇਲੇ ਮਾਲੀਆ ਟੈਕਸ ਦੇ ਵਿੱਚੋਂ ਰੌਲਾ ਪਿਆ ਸੀਗਾ। ਜਹਾਂਗੀਰ ਉਦਾਂ ਤਾਂ ਗੁਰੂ ਸਾਹਿਬ ਦੇ ਨਾਲ ਬੜਾ ਸਾਰੇ ਮੰਨਦੇ ਸੀ, ਜਦੋਂ ਸਰਕਾਰਾਂ ਆਪਣੀ ਮਰਜ਼ੀ ਨਾਲ ਕਾਲੇ ਕਾਨੂੰਨ ਲਿਆ ਕੇ ਅਤਿਆਚਾਰ ਕਰਕੇ ਦੁਨੀਆ ਤੋਂ ਮਾਲੀਆ ਉਗਰਾਉਂਦੀਆਂ, ਟੈਕਸ ਉਗਰਾਉਂਦੀਆਂ ਜਬਰੀ, ਤਾਂ ਗੁਰੂ ਸਾਹਿਬ ਦੇ ਉੱਤੇ ਫਿਰ ਉਹਨਾਂ ਦੀਆਂ ਅੱਖਾਂ 'ਚ ਰੜਕਣ ਲੱਗ ਪਿਆ। ਜਦੋਂ ਗੁਰੂ ਸਾਹਿਬਾਂ ਨੇ ਸਾਨੂੰ ਆਰਥਿਕ ਢਾਂਚਾ ਦਿੱਤਾ ਹੋਇਆ ਹੈ, ਅਸੀਂ ਬੈਂਕਿੰਗ ਸਿਸਟਮ ਵੀ ਚਲਾ ਸਕਦੇ ਹਾਂ, ਪਰ ਇੱਕ ਇੱਥੇ ਹੁਣ ਅੱਜ ਇਹ ਗੱਲਾਂ ਕਰਨ ਵਾਲੀਆਂ ਨਹੀਂ। ਆਪਸ ਵਿੱਚ ਹੀ ਭਰਾ ਮਾਰੂ ਹੋਣ ਕਰਕੇ ਸਿੱਖਾਂ ਦਾ ਆਪਣਾ ਕੋਈ ਬੈਂਕ ਵੀ ਹਾਲੇ ਤੱਕ ਹੈ ਨਹੀਂ, ਜਦਕਿ ਗੁਰੂ ਸਾਹਿਬਾਨਾਂ ਨੇ ਦਸ ਦਸਵੰਧ ਕੱਢਣ ਨਾਲ ਇੱਕ ਇਦਾਂ ਦਾ ਸਿਸਟਮ ਤੁਹਾਨੂੰ ਦਿੱਤਾ ਹੋਇਆ ਹੈ, ਜਿਹੜੇ ਗੁਰੂ ਗ੍ਰੰਥ ਸਾਹਿਬ ਨੂੰ ਤੁਸੀਂ ਜਿੱਥੇ ਵੀ ਲਿਜਾ ਕੇ ਉਹਨੂੰ ਸ਼ੋਭਿਤ ਕਰਦੇ ਆ, ਸੋ ਥਾਨ ਸੁਹਾਵਾ ਹੋ ਜਾਂਦਾ। ਤੇ ਉੱਥੇ ਸਿਸਟਮ ਤੁਸੀਂ ਦੇਖਿਆ ਹੋਵੇ, ਹੁਣ ਮਿਲੀਅਨ ਬਿਲੀਅਨ ਦੀਆਂ ਪ੍ਰਾਪਰਟੀਆਂ ਹੋ ਚੁੱਕੀਆਂ, ਐਡਾ ਅਰਥਚਾਰਾ ਚੱਲ ਰਿਹਾ। ਤੇ ਇਸੇ ਗੁਰੂ ਸਾਹਿਬ ਨੇ ਕਿਹਾ ਸੀ, ਖਾਵੋ ਖਰਚੋ ਰਲ ਮਿਲ ਭਾਈ, ਤੋਟ ਨਾ ਆਵੇ ਵੱਧ ਦੋ ਜਾਈ। ਸੋ ਬੈਂਕਿੰਗ ਸਿਸਟਮ ਵੀ, ਆਰਥਿਕਤਾ ਦੀ ਮੈਂ ਗੱਲ ਕਰਦਾ, ਉਹ ਵੀ ਬਰਾਬਰਤਾ ਲਿਆਂਦੀ। ਤੇ ਇੱਧਰ ਸੱਚੇ ਪਾਤਸ਼ਾਹ ਕਹਿਣਾ ਸ਼ੁਰੂ ਕਰ ਦਿੱਤਾ ਸਾਰਿਆਂ ਨੇ। ਫਿਰ ਜਿੰਨੀ ਲੁਕਾਈ ਸੀ, ਚਾਹੇ ਕੋਈ ਹਿੰਦੂ ਸੀ, ਚਾਹੇ ਮੁਸਲਮਾਨ ਸੀ, ਚਾਹੇ ਕੋਈ ਕੋਈ ਵੀ ਸੀਗਾ, ਉਹਨਾਂ ਨੇ ਦੇਖਿਆ ਇਹ ਸੱਚਾ ਪਾਤਸ਼ਾਹ। ਸੱਚਾ ਪਾਤਸ਼ਾਹ ਗੁਰੂ ਸਾਹਿਬ ਨੂੰ ਜਦੋਂ ਕਿਹਾ ਤਾਂ ਜਹਾਂਗੀਰਾਂ ਨੂੰ ਜਹਾਂਗੀਰ ਨੂੰ ਤਾਂ ਅੱਗ ਲੱਗਦੀ ਸੀ ਉਸ ਵੇਲੇ। ਉਹ ਸਿਸਟਮ ਨੂੰ ਜਿੱਦਾਂ ਹੁਣ ਵੀ ਜ਼ਾਲਮ ਕਾਨੂੰਨ ਲਿਆਂਦੇ ਆ, ਇਹਦੇ ਗੁਰੂ ਦੇ ਸਿੱਖ ਇਹਨਾਂ ਕਾਨੂੰਨਾਂ ਨੂੰ ਜਬਰੀ ਕਿਸੇ ਦਾ ਜ਼ਬਰ ਸਹਿਣਾ ਨਹੀਂ, ਤੇ ਪਿਆਰ ਨਾਲ ਜਿੱਦਾਂ ਮਰਜ਼ੀ ਵੀ ਹੋਵੇ, ਜੇ ਤੁਸੀਂ ਉਸ ਲੁਕਾਈ ਨੂੰ, ਉਹ ਸੈਂਟਰ ਜਿਹੜਾ ਦੁਨੀਆ ਤੇ ਹੁਣ ਅਕਾਲ ਤਖਤ ਸਾਹਿਬ ਆ, ਉਹਨਾਂ ਨੂੰ ਸਜਦਾ ਕਰਦੇ ਆ। ਅੱਗੋਂ ਆਪਾਂ ਅਗਲੀ ਵੀ ਗੱਲ ਕਰਦੇ ਆ ਕਿ ਇਹਨਾਂ ਦਿਨਾਂ ਦੇ ਵਿੱਚ ਕਿਉਂ ਗੌਰਮੈਂਟਾਂ ਨੂੰ, ਜ਼ਾਲਮ ਸਰਕਾਰਾਂ ਨੂੰ ਕਿਉਂ ਰੜਕ ਦੇ ਵਿੱਚ ਹੁੰਦਾ ਆ। ਅੱਜ ਫੇਰ ਅਸੀਂ ਕਹਿੰਦੇ ਧੰਨ ਧੰਨ ਉਹੀ ਸੋ ਕਿਉ ਵਿਸਰੇ ਜੇ ਅਗਨ ਮੈਂ ਰੱਖੈ। ਸੁਖਮਨੀ ਸਾਹਿਬ ਸੁਸਾਇਟੀਆਂ, ਸੁਖਮਨੀ ਸਾਹਿਬ ਸਰਲ ਬਾਣੀ ਇੰਨੀ ਉੱਚਤਾ ਆ ਸਾਹਿਤਕ ਦੇ ਵਿੱਚ ਵੀ, ਪੰਜਾਬੀ ਸਾਹਿਤ 'ਚ ਵੀ, ਹੁਣ ਤਾਂ ਸਾਰੀਆਂ ਲੈਂਗੁਏਜ ਦੇ ਵਿੱਚ ਵੀ। ਜਦੋਂ ਤੁਸੀਂ ਉਹ ਬਾਣੀ ਦੀ ਲੈ ਸੰਗੀਤਕ ਸ਼ੁਰੂ ਕਰਦੇ ਆ, ਤੁਹਾਡੇ ਤੋਂ ਰੁਕਿਆ ਨਹੀਂ ਜਾਂਦਾ। ਬਹੁਤ ਹੀ ਤੁਹਾਨੂੰ ਨਾਲ ਸਿਸਟਮ ਨੂੰ ਸਾਰੇ ਨੂੰ ਖਿੱਚਦੀ ਆ, ਐਨ ਨਾਲ ਜੋੜਦੀ ਆ, ਕੋਈ ਮਾਨਸਿਕ ਪਰੇਸ਼ਾਨੀ ਹੋ ਹੀ ਨਹੀਂ ਸਕਦੀ।
ਕਰਨੈਲ ਜੀ, ਅੱਗੇ ਵਧਾਂਗੇ ਤੇ ਗੱਲ ਕਰਾਂਗੇ ਘੱਲੂ ਚ ਛੇ ਜੂਨ ਨੂੰ ਆਪਾਂ ਜਾਣਦੇ ਹਾਂ ਕਿ ਸ੍ਰੀ ਅਕਾਲ ਤਖਤ ਸਾਹਿਬ ਤੇ ਸ੍ਰੀ ਦਰਬਾਰ ਸਾਹਿਬ ਵਿਖੇ ਵੱਡੇ ਪੱਧਰ ਦੇ ਉੱਪਰ ਸਮਾਗਮ ਕਰਵਾਏ ਜਾਂਦੇ ਨੇ। ਉਹਨਾਂ ਸ਼ਹੀਦਾਂ ਸਿੰਘਾਂ ਸਿੰਘਣੀਆਂ ਨੂੰ ਯਾਦ ਕੀਤਾ ਜਾਂਦਾ ਹੈ ਜਿਨ੍ਹਾਂ ਨੇ ਦਰਬਾਰ ਸਾਹਿਬ ਦੀ ਰਾਖੀ ਲਈ, ਸਿੱਖ ਧਰਮ ਦੀ ਰਾਖੀ ਲਈ ਕੁਰਬਾਨੀਆਂ ਦਿੱਤੀਆਂ। ਸੋ ਇਸ ਸੰਬੰਧ ਦੇ ਵਿੱਚ ਇਸ ਵਾਰ ਬੜਾ ਤਕਰਾਰ ਜਿਹਾ ਵੇਖਣ ਨੂੰ ਮਿਲ ਰਿਹਾ। ਇੱਕ ਪਾਸੇ ਤਾਂ ਧਾਰਮਿਕ ਸਮਾਗਮ ਨੇ ਜਿੱਥੇ ਸੰਗਤਾਂ ਝੁਕ ਰਹੀਆਂ ਨੇ ਤੇ ਸ਼ਰਧਾ ਦੇ ਨਾਲ ਪਾਠ ਕੀਤੇ ਜਾ ਰਹੇ ਨੇ, ਅਰਦਾਸ ਹੋ ਰਹੀ ਹੈ, ਪਰ ਦੂਜੇ ਪਾਸੇ ਨਾਲ ਹੀ ਗੱਲ ਕਰੀਏ ਤਾਂ ਨਵੇਂ ਜਥੇਦਾਰ ਸਾਹਿਬ ਦੇ ਵੱਲੋਂ ਜੋ ਸੰਦੇਸ਼ ਹੈ ਉਸ ਮਾਮਲੇ 'ਚ ਬੜੀ ਕਹਿ ਲਓ ਕਿ ਗਰਮਾਹਟ ਵੇਖਣ ਨੂੰ ਮਿਲ ਰਹੀ ਹੈ, ਕਿਉਂਕਿ ਕੁਝ ਪੱਖ ਇਹ ਵੀ ਨੇ, ਉਹ ਕਹਿੰਦੇ ਕਿ ਅਸੀਂ ਸੰਦੇਸ਼ ਦੇਣ ਨਹੀਂ ਦੇਣਾ। ਐਸਜੀਪੀਸੀ ਨੇ ਕੋਸ਼ਿਸ਼ ਵੀ ਕੀਤੀ ਆਪਸ 'ਚ ਮਿਲ ਬੈਠ ਕੇ ਗੱਲ ਕਰਨ ਦੀ, ਪਰ ਹੋਈ ਨਹੀਂ। ਕੀ ਲੱਗਦਾ ਤੁਹਾਨੂੰ ਕਿ ਅਜਿਹੀਆਂ ਅਜਿਹੀ ਸਿਚੁਏਸ਼ਨ ਹੈ ਜਦੋਂ ਕਿ ਛੇ ਜੂਨ ਖਾਸ ਕਰਕੇ ਬਹੁਤ ਵੱਡਾ ਦਿਨ ਹੈ, ਅਜਿਹੇ ਸਮੇਂ ਤੇ ਅਜਿਹੀਆਂ ਗਤੀਵਿਧੀਆਂ ਕਿੰਨੀਆਂ ਕੁ ਸ਼ੋਭਾ ਦਿੰਦੀਆਂ ਜਾਂ ਕਿੰਨੀਆਂ ਕੁ ਲੋੜਵੰਦ ਹੈ ਇਹ ਚੀਜ਼ਾਂ ਸਾਨੂੰ?
ਮੇਰੇ ਖਿਆਲ ਪ੍ਰਭ, ਸ਼ੋਭਾ ਦੇਣ ਵਾਲਾ ਅੱਖਰ ਤਾਂ ਯੂਜ਼ ਹੀ ਨਹੀਂ ਕਰਨਾ ਚਾਹੀਦਾ ਆਪਾਂ ਨੂੰ ਇਹ ਹੁਣ, ਕਿਉਂਕਿ ਸ਼ੋਭਾ ਦੇਣ ਵਾਲੇ ਅੱਖਰ ਜਾਂ ਬਾਣੀ ਗੁਰੂ ਦੇ ਬਾਣ ਦਿੱਤੇ ਹੋਏ ਆ। ਉਸ ਵੇਲੇ ਵੀ ਜੇ ਗੁਰੂਆਂ ਨੇ ਸਾਨੂੰ ਸਿਖਾਇਆ ਸੀ, ਜੇ ਪਿਰਥੀਆ ਵਿਰੋਧ ਕਰਦਾ ਸੀ ਉਹ ਵੀ ਇਦਾਂ ਹੀ ਕਰਦਾ ਸੀਗਾ, ਗੁਰੂ ਸਾਹਿਬ ਦੀਆਂ ਚਿੱਠੀਆਂ ਨਹੀਂ ਸੀ ਦਿੰਦਾ, ਸਾਰਾ ਤੰਤਰ ਆਰਥਿਕ ਤੰਤਰ ਆਪਣੇ ਹੇਠਾਂ ਹੀ ਰੱਖਣਾ ਚਾਹੁੰਦਾ ਸੀਗਾ। ਬਿਲਕੁਲ ਮੈਨੂੰ ਲੱਗਦਾ ਆ ਕਿ ਅਸੀਂ ਹਲੇ ਬਹੁਤ ਪਿੱਛੇ ਖੜੇ ਆ, ਸਿੱਖ ਸਿੱਖਿਆ ਤੇ ਚੱਲੇ ਹੀ ਨਹੀਂ। ਜੇ ਅਸੀਂ ਜਾਤਾਂ 'ਚ ਵੀ ਦੇਖ ਲਓ, ਆਰਥਿਕ ਸਿਸਟਮ ਵੀ ਦੇਖ ਲਓ, ਜੇ ਇੱਕ ਰਾਜਾ ਬਣ ਜਾਂਦਾ ਤਾਂ ਉਹ ਸਾਰਿਆਂ ਨੂੰ ਚਾਹੁੰਦਾ ਮੈਂ ਹੀ ਹੋਵਾਂ, ਮੈਂ ਹੀ ਤਾਨਾਸ਼ਾਹ ਚਲਾਵਾਂ, ਜਦ ਕਿ ਗੁਰੂ ਸਾਹਿਬ ਨੇ ਸੰਕਲਪ ਪੰਜਾਂ ਪਿਆਰਿਆਂ ਦਾ ਦੇ ਕੇ ਬਾਅਦ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਆਪ ਅੰਮ੍ਰਿਤ ਛਕ ਕੇ ਫਿਰ ਗੁਰੂ ਚੇਲੇ ਦਾ ਸਿਧਾਂਤ ਵੀ ਦਿੱਤਾ ਹੋਇਆ ਹੈ। ਕਿਉਂਕਿ ਜੇ ਅਸੀਂ ਕਿਸੇ ਨੂੰ ਕੁਝ ਦੋਸ਼ ਦੇਣ ਦੀ ਹੁਣ ਲੋੜ ਹੀ ਨਹੀਂ ਰਹਿ ਗਈ, ਭਰਾ ਮਾਰੂ ਜੰਗ ਖੇਰੂ ਖੇਰੂ ਹੋਏ ਪਈ ਸਾਰੀ ਕੌਮ। ਜਿਸ ਕੌਮ ਨੇ ਦੁਨੀਆ ਦੇ ਬਾਹਰਲੇ ਪਾਸੇ ਇੰਨੀ ਤਰੱਕੀ ਕਰ ਲਈ ਆ, ਇੱਕ ਇੱਕ ਪਰਿਵਾਰ ਇੱਕ ਇੱਕ ਬੈਨ ਲੈ ਕੇ ਲੰਗਰ ਦਾ ਲਾ ਕੇ ਜਾਂ ਵੰਡ ਕੇ ਛਕਣ ਦੀ ਰੀਤ ਚਲਾ ਕੇ, ਉਹ ਦੇਖੋ ਤੋਟ ਕਦੇ ਨਹੀਂ ਆਉਂਦੀ, ਕਦੇ ਤੋਟ ਆਏ ਨਹੀਂ ਸਕਦੀ। ਉਹਨੂੰ ਜਦੋਂ ਮੱਦੇਨਜ਼ਰ ਰੱਖਦੇ ਹਾਂ, ਦੇਖਦੇ ਹਾਂ ਤੇ ਹੁਣ ਦੀਆਂ ਜਿਹੜੀਆਂ ਸੰਪਰਦਾਵਾਂ ਆ, ਆਪਣੀ ਆਪਣੀ ਕੱਲਾ ਕੱਲਾ ਆਪਣੀ ਆਪਣੀ ਬੀਨ ਵਜਾਉਂਦਾ, ਇਹ ਇੱਕ ਲੱਗ ਰਿਹਾ ਵੀ ਅਸੀਂ ਗੁਰੂ ਦੇ ਸੰਦੇਸ਼ ਤੋਂ ਭਾਵੇਂ ਉੱਥੇ ਕੋਲ ਬੈਠੇ ਆ, ਉਹ ਦਰਬਾਰ ਸਾਹਿਬ ਦੇ ਵਿੱਚ ਬੈਠੇ ਵੀ ਹੱਲੇ ਵੀ ਉਹ ਜਿਹੜੀ ਬਾਣੀ ਗੁਰੂ ਸਾਹਿਬ ਦੀ ਚੱਲ ਰਹੀ ਹੈ ਇੰਨੀ ਸ਼ਾਂਤਮਈ, ਉੱਥੇ ਜਾ ਕੇ ਇਦਾਂ ਦੀਆਂ ਉਸ ਉਸ ਪ੍ਰੈਮਿਸਸ ਦੇ ਵਿੱਚ ਇਹ ਗੱਲ ਹੀ ਨਹੀਂ ਹੋਣੀ ਚਾਹੀਦੀ, ਉੱਥੇ ਇਹ ਚਾਹੀਦੀ ਨਹੀਂ ਗੱਲ। ਇਹ ਗੱਲ ਇਹਨਾਂ ਨੂੰ ਬਾਹਰ ਕਿਤੇ ਬੈਠ ਕੇ ਕਮੇਟੀਆਂ ਨੂੰ, ਹੋਰ ਸੰਜੀਦਾ ਬੰਦਿਆਂ ਨੂੰ ਇਹ ਨਿਪਟਾ ਲੈਣੀ ਚਾਹੀਦੀਆਂ। ਇਹ ਈਗੋ, ਹੰਕਾਰ, ਗ੍ਰੇਸੀਅਸ ਪੀਸ, ਜਿਹੜਾ ਗ੍ਰੇਸੀਅਸ ਕੁਰਬਾਨੀ ਦਿੱਤੀ ਆ ਗੁਰੂ ਅਰਜਨ ਦੇਵ ਜੀ ਨੇ, ਇੰਨੇ ਸ਼ਾਂਤੀ ਦੇ ਪੁੰਜ ਜਿੰਨਾ ਕਿ ਦੁਨੀਆ ਦੇ ਉੱਤੇ ਸਾਨੂੰ ਐਲੈਬੋਰੇਟ ਕਰਨ ਦੀ ਲੋੜ ਸੀ। ਬਾਅਦ ਕਈ ਤਰ੍ਹਾਂ ਦੇ ਕਈ ਪਾਰਟੀਆਂ ਦੇ ਹੋਰ ਬਾਪੂ ਸ਼ਾਪੂ ਆਏ ਵੀ ਸ਼ਾਂਤ ਆ ਜਾਂ ਆਇਆ, ਸ਼ਾਂਤਮਈ ਤਾਂ ਗੁਰੂ ਅਰਜਨ ਦੇਵ ਜੀ ਤੋਂ ਜੇ ਕਿਸੇ ਨੇ ਕਿਸੇ ਨੇ ਲੈਣੀ ਆ ਤਾਂ ਲੋਕਾਈ ਦੇ ਵਾਸਤੇ ਹਿਊਮਨਟੇਰੀਅਨ ਦੀ, ਤਾਂ ਹੁਣ ਦੇ ਬੰਦਿਆਂ ਨੂੰ ਵੀ ਉੱਥੋਂ ਸਬਕ ਲੈ ਲੈਣਾ ਚਾਹੀਦਾ ਆ। ਇਹ ਬੜੇ ਦੁੱਖ ਦੀ ਗੱਲ ਆ। ਇਹ ਬਾਹਰਲੇ ਐਨ ਆਰ ਆਈ ਸਿੱਖਾਂ ਨੇ ਬਹੁਤ ਹੀ ਇਹ ਗੱਲਾਂ ਦੇ ਨੋਟਸ ਲੈਂਦੇ ਆ, ਕਿਉਂਕਿ ਇਹ ਇਹਨਾਂ ਦੇ ਕੋਲ ਰਹਿ ਕੇ ਬਾਹਰ ਵਾਲਾ ਸਿਸਟਮ, ਜੋ ਅਨੰਦਪੁਰ ਦਾ ਸਿਸਟਮ ਮਤਾ ਸੀਗਾ, ਅਨੰਦਪੁਰ ਦਾ ਮਤਾ ਸੀ, ਉਹ ਇਹੀ ਸੀ ਜੋ ਸਿਸਟਮ ਇੱਥੇ ਆਸਟ੍ਰੇਲੀਆ, ਕੈਨੇਡਾ, ਅਮਰੀਕਾ ਚੱਲਦਾ। ਹਰੇਕ ਸਟੇਟ ਦੇ ਆਪਣੇ ਅਧਿਕਾਰ ਆ, ਹਰੇਕ ਸਟੇਟ ਆਪਣੇ ਅਨੁਸਾਰ ਦੇਖੂਗੀ। ਇਹੀ ਇੱਕ ਗੱਲ ਸੀ, ਜਦੋਂ ਕਿ ਉਸ ਵੇਲੇ ਮੀਡੀਆ ਨੇ ਭੰਡੀ ਪ੍ਰਚਾਰ ਕਰਕੇ, ਬਹੁਤ ਹੀ ਪ੍ਰਚਾਰ ਕਰ ਕਰਕੇ, ਇੱਕ ਧਰਮ ਦਾ ਨਾਂ ਦੇ ਕੇ, ਇੱਕ ਛੋਟਾ ਕਰਕੇ, ਉਹਨੂੰ ਅੰਦਰੋਂ ਤੰਗ ਕਰਕੇ, ਫੇਰ ਉਹ ਸਿੰਘਾਂ ਦੇ ਉੱਤੇ ਆਪਣਾ ਹੀ ਦੇਸ਼ ਜਦੋਂ ਫੌਜਾਂ ਚਾੜੇ, ਟੈਂਕ ਵੀ ਲਿਆਵੇ ਤੇ ਫੇਰ ਸਾਰੇ ਤਰ੍ਹਾਂ ਦੇ ਕੋਈ ਪਰਵਾਹ ਨਾ ਕਰੇ, ਕੋਈ ਧਾਰਮਿਕ ਰਿਲੀਜੀਅਸ ਫਰੀਡਮ ਦੀ ਗੱਲ ਨਹੀਂ ਹੋਣ ਦੇਣੀ, ਤਾਂ ਫੇਰ ਉਹ ਬੇਗਾਨਗੀ ਸਿੱਖਾਂ ਦੇ ਵਿੱਚ ਮੜ੍ਹ ਦਿੱਤੀ ਗਈ। ਉਹ ਇਸ ਕਰਕੇ ਸਿੱਖਾਂ ਨੇ ਕਦੇ ਵੀ ਨਹੀਂ ਸੋਚਿਆ ਸੀਗਾ, ਇਸ ਕੌਮ ਨੇ ਕਦੇ ਨਹੀਂ ਸੋਚਿਆ ਸੀ। ਉਹ ਹੁਣ ਪਾੜਾ ਵਾਧਾ ਹੀ ਤੁਰਿਆ ਜਾਂਦਾ ਹੈ। ਉਹ ਹੁਣ ਇਹਨਾਂ ਨੇ ਉਦੋਂ ਹੀ ਸੰਤ ਇਹ ਕਹਿੰਦੇ ਹੁੰਦੇ ਸੀ ਵੀ ਇਹਨਾਂ ਦੀ ਮਰਜ਼ੀ ਹੈ, ਇਹਨੂੰ ਸਾਨੂੰ ਨਾਲ ਰੱਖਣਾ ਡਿਕਟੇਟਰਸ਼ਿਪ ਸਰਕਾਰਾਂ ਨੇ, ਜਾਂ ਤੁਸੀਂ ਨਹੀਂ ਰੱਖਣਾ, ਇਹ ਤੁਹਾਡੇ ਤੇ। ਉਹ ਗੱਲ ਉਹਨਾਂ ਦੇ ਬੋਲ, ਉਹ ਸਿਦਕੀ ਸੂਰੇ ਸੀਗੇ ਸੰਤ ਜਰਨੈਲ ਸਿੰਘ ਵੀ, ਜਿਨ੍ਹਾਂ ਨੇ ਕਿ ਅਗਵਾਈ ਕੀਤੀ ਧਰਮ ਤੇ, ਉਹ ਵੀ ਸੱਚ ਦੀ ਗੱਲ ਤੇ ਨਿਬੜਿਆ। ਜਿਹੜੇ ਝੂਠ ਵਾਲੇ ਸੀ ਉਹ ਹੱਥ ਖੜੇ ਕਰਕੇ ਬਾਹਰ ਆ ਗਏ, ਜਾਂ ਜਿਹੜੇ ਝੂਠ ਵਾਲੇ ਸੀ ਉਹਨਾਂ ਨੇ ਆਪਣੇ ਰਾਜ ਭਾਗ ਕਾਇਮ ਕਰਕੇ ਆਪਣੇ ਟੱਬਰ ਭਰ ਲਏ ਮਾਇਆ ਦੇ ਨਾਲ, ਸਾਰਾ ਕੁਝ ਕਰ ਲਿਆ। ਪਰ ਜੋ ਸੱਚ ਆ ਹੁਣ ਤੱਕ, ਆਦ ਸੱਚ, ਜੁਗਾਦ ਸੱਚ, ਹੈ ਭੀ ਸੱਚ, ਇਹ ਜਿਹੜੀ ਬਾਣੀ ਸਦਾ ਚਿਰ ਜੀਵੋ ਵਾਲੀ ਗੁਰੂ ਗ੍ਰੰਥ ਸਾਹਿਬ ਦਾ ਉਪਦੇਸ਼, ਜੇ ਦੋ ਚਾਰ ਪੰਕਤੀਆਂ ਵੀ ਆਪਾਂ ਮੰਨ ਲਈਏ ਤਾਂ ਇਹ ਜਿਹੜੇ ਸੰਦੇਸ਼ ਦੇ ਰੌਲੇ ਪੈਣੇ ਹੀ ਨਹੀਂ। ਗੁਰੂ ਗ੍ਰੰਥ ਸਾਹਿਬ ਦਾ ਰੋਜ਼ ਦਾ ਸੰਦੇਸ਼ ਦਿੱਤਾ ਹੀ ਬਹੁਤ ਹੁੰਦਾ ਹੈ। ਸ਼ਹੀਦਾਂ ਨੂੰ ਨਮਸਕਾਰ ਕਰਦੇ ਹਾਂ ਅਸੀਂ, ਧੰਨ ਭਾਗ ਆ ਉਹਨਾਂ ਦੀਆਂ ਬਹੁਤ ਕੁਰਬਾਨੀਆਂ ਆ, ਬੀਬੀਆਂ, ਬੱਚੇ, ਸਿੰਘਾਂ, ਸਿੰਘਣੀਆਂ। ਇਹ ਦਿਨ ਪਰ ਦਿਨ ਇਹ ਏਦਾਂ ਹੀ ਗੁਰੂ ਮਹਾਰਾਜ ਦੀ ਕਿਰਪਾ ਬਣੀ ਰਹਿਣੀ ਆ। ਪਰ ਜਿਹੜੀ ਆਹ ਹੁੰਦੀ ਆ ਕਾਂਗਿਆਰੀ, ਇਹ ਹੌਲੀ ਹੌਲੀ ਸਾਹਮਣੇ ਆ ਕੇ ਛਟਿਆ ਜਾਣੀ। ਅਰਦਾਸ ਕਰਦੇ ਹਾਂ ਸਾਰੇ ਹੀ ਸਰਬੱਤ ਦੇ ਭਲੇ ਦੇ ਲਈ ਜਿੱਥੇ ਕਰਦੇ ਹਾਂ, ਉਸੇ ਆਪਣੇ ਲਈ ਵੀ ਹੁਣ ਅਸੀਂ ਜ਼ਿਆਦਾ ਕਰਨ ਦੀ ਲੋੜ ਆ ਵੀ ਇਹਨਾਂ ਨੂੰ ਵੀ ਮੱਤ ਬਖਸ਼ੇ ਸੱਚੇ ਪਾਤਸ਼ਾਹ, ਵੀ ਆਪਣੇ ਆਪਣੇ ਡੇਰੇ ਜਾਂ ਹੋਰ ਸੰਪਰਦਾਵਾਂ ਨੂੰ ਛੱਡ ਕੇ। ਇੱਕ ਸੰਤ ਵੀ ਜਦੋਂ ਸੀਗੇ ਸੰਤ ਜਰਨੈਲ ਸਿੰਘ ਹੁਣੀ ਵੀ, ਉਹਨਾਂ ਨੇ ਵੀ ਨਹੀਂ ਕਿਹਾ ਵੀ ਮੈਂ ਟਕਸਾਲ ਆ। ਫਿਰ ਸਾਰੀ ਦੁਨੀਆ ਦੇ ਉੱਤੇ ਇੱਕੀਵੀਂ ਸਦੀ ਦੇ ਸੁਪਰੀਮ ਸਿੱਖ, ਸਭ ਤੋਂ ਉੱਪਰ ਸਿੱਖ ਉਹਨਾਂ ਨੂੰ ਐਲਾਨਿਆ ਗਿਆ ਸੀਗਾ। ਉਹ ਫਿਰ ਸਾਰਿਆਂ ਦਾ ਸਾਂਝਾ ਹੋ ਜਾਂਦਾ, ਜੋ ਸੱਚ ਤੇ ਹੁੰਦਾ, ਜੋ ਧਰਮ ਤੇ ਹੁੰਦਾ, ਜੋ ਮਜ਼ਹਬ ਤੇ ਆ, ਜੋ ਆਪਣੀ ਸੰਸਥਾਵਾਂ ਲਈ ਲੜਦੇ ਆ, ਉਹ ਸਾਰੇ ਕਿਤੇ ਹੀ ਖੱਜਲ ਖੁਆਰੀ ਇੱਥੇ ਵੀ ਹੁੰਦੀ ਰਹਿੰਦੀ ਆ। ਸੋ ਇਸ ਕਰਕੇ ਇੱਥੋਂ ਹੀ ਆਪਾਂ ਨਹੀਂ ਕਹਿੰਦੇ ਅਸੀਂ ਕੋਈ ਬਹੁਤ ਜ਼ਿਆਦਾ ਉਹ ਆ, ਸਾਨੂੰ ਪਤਾ ਆ, ਤੁਸੀਂ ਸੇਧ ਆਪਾਂ ਗੁਰੂ ਬਾਣੀ ਤੋਂ ਲੈਣੀ ਹੁੰਦੀ ਆ। ਇਹ ਮਸਲੇ ਫੇਰ ਇਹ ਟਾਲੇ ਜਾ ਸਕਦੇ ਆ। ਬਹੁਤ ਹੀ ਮਨ ਸਿੱਖ ਚਿੰਤਕ ਸਾਰਿਆਂ ਦੇ ਹੀ, ਸਾਰੇ ਪੰਜਾਬ ਦੇ ਹੀ, ਗੌਰਮੈਂਟਾਂ ਦੇ ਵੀ ਜਿਹੜੀ ਉਹਨਾਂ ਸ਼ਹਿ ਉਹਨਾਂ ਨੂੰ ਮਿਲ ਜਾਂਦੀ ਜੋ ਤੁਹਾਡੇ 'ਚ ਆਪਸੀ ਪਾੜਾ ਹੁੰਦਾ ਆ। ਬਹੁਤ ਸਾਰੇ ਇਹ ਸਾਰੇ ਵਿਦਵਾਨ ਆ, ਪੜ੍ਹੇ ਲਿਖੇ ਆ, ਕੋਈ ਐਮ ਐਲ ਏ ਆ, ਕੋਈ ਸ਼੍ਰੋਮਣੀ ਕਮੇਟੀ ਦੇ ਆ, ਕੋਈ ਪੀ ਐਚ ਡੀਆਂ ਦੇ ਵਿਦਵਾਨ ਆ, ਉਹਨਾਂ ਨੂੰ ਬਿਠਾਲ ਕੇ ਇਹ ਗੱਲਾਂ ਹੋ ਜਾਣੀਆਂ ਚਾਹੀਦੀਆਂ। ਬਹੁਤ ਗਿਆਨ ਇਹਨਾਂ ਦੇ, ਸਾਡੇ ਕੋਲ ਤਾਂ ਹੈ ਹੀ ਕੁਛ ਨਹੀਂ, ਬਾਹਰ ਵਾਲਿਆਂ ਕੋਲ ਤਾਂ ਕਹਿੰਦੇ ਉਹ ਆਪਣੇ ਕੰਮਾਂ 'ਚ ਹੀ ਟਾਈਮ ਨਹੀਂ ਲੱਗਦੇ, ਪਰ ਫੇਰ ਵੀ ਜੋ ਕੁਛ ਹੋ ਰਿਹਾ ਇਹ ਸਾਰੇ ਹੀ ਪੰਥ ਦਰਦੀ ਇਹਦੀ ਨਿੰਦਾ ਹੀ ਕਰਦੇ।
ਜੀ। ਅੱਗੇ ਕਰਨੈਲ ਜੀ, ਗੱਲ ਹੈ ਜੋ ਉਹ ਗ੍ਰਿਫਤ ਸ਼ਹਿਰ ਦੀ ਕਰਾਂਗੇ। ਗ੍ਰਿਫਤ ਸ਼ਹਿਰ ਦੇ ਵਿੱਚ ਹਰ ਸਾਲ ਵੱਡੇ ਪੱਧਰ ਦੇ ਉੱਪਰ ਸ਼ਹੀਦੀ ਟੂਰਨਾਮੈਂਟ ਹੈ ਜੋ ਉਹ ਉਲੀਕਿਆ ਜਾਂਦਾ। ਸੱਤ ਅੱਠ ਨੂੰ ਇਹ ਟੂਰਨਾਮੈਂਟ ਹੋ ਰਿਹਾ ਹੈ। ਸੋ ਅਜਿਹੇ ਦੇ ਵਿੱਚ ਕਾਫੀ ਚਰਚਾ ਦਾ ਵਿਸ਼ਾ ਜਿਹੜਾ ਇਹ ਟੂਰਨਾਮੈਂਟ ਬਣਿਆ ਹੋਇਆ ਹੈ, ਕਿਉਂਕਿ ਵੱਡੇ ਪੱਧਰ ਦੇ ਉੱਪਰ ਸੰਗਤਾਂ ਕਹਿੰਦੇ ਪਹੁੰਚਦੀਆਂ ਨੇ। ਲਗਭਗ ਪੈਂਤੀ ਤੋਂ ਚਾਲੀ ਹਜ਼ਾਰ ਦਾ ਤਕਰੀਬਨ ਇਕੱਠ ਹੈ ਜਿਹੜਾ ਸੰਗਤਾਂ ਦਾ ਹੁੰਦਾ, ਵੱਧ ਵੀ ਹੋ ਸਕਦਾ, ਪਰ ਅਜਿਹੇ 'ਚ ਕੁਝ ਅਪੀਲਸ ਵੀ ਕੀਤੀਆਂ ਗਈਆਂ ਨੇ ਪ੍ਰਬੰਧਕ ਕਮੇਟੀ ਵੱਲੋਂ ਕਿ ਜਿਸ ਤਰ੍ਹਾਂ ਪਾਰਕਿੰਗ ਨੂੰ ਲੈ ਕੇ ਖਾਸ ਤਰ੍ਹਾਂ ਦਾ ਕਿਹਾ ਗਿਆ ਕਿ ਪਿਛਲੀ ਵਾਰੀ ਥੋੜ੍ਹੀ ਪ੍ਰੋਬਲਮ ਆਈ ਸੀ, ਸੋ ਪਾਰਕਿੰਗ ਨੂੰ ਲੈ ਕੇ ਸ਼ਟਲ ਬੱਸਾਂ ਚੱਲ ਰਹੀਆਂ, ਉਹਨਾਂ ਦੀ ਵਰਤੋਂ ਕਰੋ।
ਪਰ ਇਹਦੇ ਨਾਲ ਨਾਲ ਇੱਕ ਬੜੀ ਮਾਣ ਦੀ ਗੱਲ ਹੈ ਕਿ ਪਹਿਲਾਂ ਇਹ ਖਾਸ ਕਰਕੇ ਹੁੰਦਾ ਸੀ ਕੈਨੇਡਾ ਦੇ ਵਿੱਚ ਵੀ ਸੜਕਾਂ ਦੇ ਨਾਮ, ਚੌਂਕਾਂ ਦੇ ਨਾਮ ਨੇ ਜਿਹੜੇ ਉਹ ਰੱਖੇ ਗਏ ਨੇ ਪੰਜਾਬੀ ਕਮਿਊਨਿਟੀ ਦੇ ਨਾਮ ਦੇ ਉੱਪਰ, ਕਿਸੇ ਇਨਸਾਨ ਦੇ ਨਾਮ ਦੇ ਉੱਪਰ, ਕਿਸੇ ਵੱਡੇ ਸ਼ਖਸੀਅਤ ਦੇ। ਪਰ ਹੁਣ ਇੱਕ ਆਸਟ੍ਰੇਲੀਆ ਦੇ ਵਿੱਚ ਵੀ ਇਦਾਂ ਹੀ ਹੋਇਆ, ਗ੍ਰਿਫਥ ਸ਼ਹਿਰ ਦੇ ਇੱਕ ਚੌਂਕ ਦਾ ਨਾਮ ਰੱਖਿਆ ਗਿਆ ਖਾਲਸਾ ਚੌਂਕ। ਕਿਵੇਂ ਦੇਖਦੇ ਹੋ ਇਸ ਨੂੰ? ਕਿਉਂਕਿ ਬਿਲਕੁਲ ਖੇਡਾਂ ਵੀ ਨੇੜੇ ਨੇ ਤੇ ਇਸ ਜਿਹੜੇ ਦਿਨ ਨੇ ਇਹ ਵੀ ਬੜੇ ਭਾਵੁਕ ਹੋਣ ਵਾਲੇ ਨੇ। ਕਿਵੇਂ ਦੇਖਦੇ ਹੋ ਉਹਨਾਂ ਨੂੰ ਰੈਲੇਵੈਂਟ ਕਰਕੇ?
ਦੇਖੋ, ਇਹ ਸਾਡੇ ਨਾਲੋਂ ਵੀ ਜ਼ਿਆਦਾ ਮੈਨੂੰ ਲੱਗਦਾ ਇੰਗਲਿਸ਼ ਜਾਂ ਇੱਥੇ ਦੀਆਂ ਸੰਸਥਾਵਾਂ ਦੇਖਦੀਆਂ ਜ਼ਿਆਦਾ, ਤੇ ਅਸੀਂ ਤਾਂ ਕੁਝ ਵੀ ਨਹੀਂ ਹੈਗੇ। ਜੇ ਤੁਸੀਂ ਇਹ ਤੁਹਾਡੇ ਨਾਲ ਆਪਾਂ ਸਾਂਝ ਕਰਦੇ ਆ ਇਹ ਗੁਣਾਂ ਦੀ, ਗੁਰਬਾਣੀ ਦੇ ਗੁਣਾਂ ਦੀ ਜਾਂ ਜਾਂ ਸਿੱਖੀ ਦੇ ਗੁਣਾਂ ਦੀ, ਉਹ ਸਾਂਝ ਕਰਦੇ ਆ ਜਿੱਥੇ ਵੀ ਹੁੰਦੀ ਆ। ਇਹ ਗ੍ਰਿਫਤ ਦੀਆਂ ਸੰਗਤਾਂ ਦੇ ਅਸੀਂ ਬਹੁਤ ਹੀ ਧੰਨਵਾਦੀ ਹਾਂ ਜਿਨ੍ਹਾਂ ਨੇ ਸਰ ਰਣਜੀਤ ਸਿੰਘ ਸਵਰਗਵਾਸੀ ਸਿੱਖ ਫੈਡਰੇਸ਼ਨ ਆਫ ਆਸਟ੍ਰੇਲੀਆ ਦੇ ਕੈਸ਼ੀਅਰ ਬਾਨੀ ਰਹੇ ਆ। ਉਦੋਂ ਇੱਕ ਸੰਸਥਾਵਾਂ ਹੁੰਦੀਆਂ ਸੀ ਜਿਹੜੀਆਂ ਹਿਊਮਨ ਰਾਈਟਸ ਦੀ ਗੱਲ ਕਰਦੀਆਂ ਸੀਗੀਆਂ। ਗੁਰੂ ਸਾਹਿਬ ਦਾ ਜਿਹਦਾ ਛੇਵੇਂ ਪਾਤਸ਼ਾਹ ਨੇ ਕਿਹਾ ਵੀ ਸੀਗਾ, ਆਪਣੇ ਟਾਈਮ ਕੱਢ ਕੇ ਉਹਨਾਂ ਨੇ ਆਪਣੀਆਂ ਜੇਬਾਂ ਦੇ ਕੋਲੋਂ ਪੈਸੇ ਕੱਢ ਕੱਢ ਕੇ ਪੰਜਾਹ ਪੰਜਾਹ ਡਾਲਰ ਸੌ ਸੌ ਪਾ ਕੇ ਇਹ ਟੂਰਨਾਮੈਂਟ ਸ਼ੁਰੂ ਕਰਾਇਆ ਸੀ ਸ਼ਹੀਦਾਂ ਦੀ ਯਾਦ ਦੇ ਵਿੱਚ ਸਾਰਿਆਂ ਲਈ। ਇਹੀ ਜਿਹੜਾ ਜਿਹਨੂੰ ਸੋ ਕਾਲਡ ਨੀਲਾ ਤਾਰਾ ਕਹਿੰਦੇ ਆ, ਸਿੱਖਾਂ ਦਾ ਤੀਜਾ ਘੱਲੂਘਾਰਾ, ਇਹ ਦੁਨੀਆ ਦੇ ਉੱਤੇ ਮਨਾਇਆ ਜਾਣ ਲੱਗਾ। ਉਹ ਇੰਨਾ ਸੰਗਤਾਂ ਦੇ ਵਿੱਚ ਮਾਣਤਾ ਪ੍ਰਾਪਤ ਕਰ ਗਿਆ, ਇੰਨਾ ਮਾਣ ਪ੍ਰਾਪਤ ਕਰ ਗਿਆ ਕਿ ਹੁਣ ਆਲੇ ਦੁਆਲੇ ਦੇ ਸਰਾਊਂਡਿੰਗ ਏਰੀਏ 'ਚ ਸੌ ਕਿਲੋਮੀਟਰ ਤੱਕ ਕੋਈ ਹੋਟਲ ਦੀ ਬੁਕਿੰਗ ਨਹੀਂ ਮਿਲਦੀ। ਇਸ ਕਰਕੇ ਕਮੇਟੀਆਂ ਅਗਾਊਂ ਇਹ ਬੇਨਤੀਆਂ ਕਰਦੀਆਂ। ਵੱਡੀ ਗੱਲ ਇਹ ਹੋਈ ਵੀ ਜਦੋਂ ਇਹ ਗੁਰੂ ਘਰ ਦੇ ਜਿਹੜੀ ਰੋਡ ਜਾਂਦੀ ਆ ਜਾਂ ਉੱਧਰ ਨੂੰ ਜਾਂਦੀ ਆ, ਜੇ new round about at Kidman Way ਉੱਥੇ ਜਾਂਦਾ ਹਾਈਵੇ ਕਿਡਮੈਨ ਤੋਂ and Thorn Road has a name that special to Sikh community. Photo ਤੁਸੀਂ ਦੇਖ ਸਕਦੇ ਹੋ, ਉਹਦਾ ਨਾਂ ਖਾਲਸਾ ਚੌਂਕ ਰੱਖ ਦਿੱਤਾ ਗਿਆ ਹੈ। ਅਸੀਂ ਫੇਰ thanks to the Griffith council ਤੇ ਉਹਨਾਂ ਦੇ ਵਿੱਚ ਕੰਮ ਕਰਨ ਵਾਲੇ ਸਰਦਾਰ ਚੁੱਗ ਜੀ ਤੇ ਮਨਜੀਤ ਸਿੰਘ ਚੁੱਗਾ ਦੀ ਤੇ ਹੋਰ ਸੰਗਤਾਂ ਜਿਨ ਜਿੰਨੀਆਂ ਵੀ ਨਾਲ ਖੜੀਆਂ ਨੇ, ਮਨਜੀਤ ਸਿੰਘ ਲਾਲੀ, ਨਰਿੰਦਰ ਸਿੰਘ ਸੰਧੂ ਐਂਡ ਮਨਜੀਤ ਸਿੰਘ ਚੁੱਗਾ ਜੀ ਨੇ ਇਹ ਪਿਛਲੇ ਸਾਲ ਤੋਂ ਪ੍ਰੋਜੈਕਟ ਆਰੰਭਿਆ ਹੋਇਆ ਸੀ, ਜਿਸ ਨੂੰ ਕਿ ਨੇਪਰੇ ਚਾੜਿਆ ਹੋਇਆ। ਹੁਣ ਕੱਲ੍ਹ ਹੀ ਉਸ ਦਾ ਨਾਂ ਬਿਲਕੁਲ ਐਨ ਫਾਰਮਲ ਤੌਰ ਤੇ ਅਸੈਪਟ ਕਰ ਲਿਆ ਗਿਆ। ਕੌਂਸਲਾਂ ਦੇ ਅਸੀਂ ਇਹਨਾਂ ਲੋਕਾਂ ਦੇ ਧੰਨਵਾਦੀ ਹਾਂ ਵੀ ਇਹ ਇੰਨਾ ਨੇੜਿਓਂ ਹੋ ਕੇ ਦੇਖਦੇ ਆ ਸਿੱਖਾਂ ਦੀਆਂ ਗਤੀਆਂ ਵਿਧੀਆਂ ਨੂੰ, ਜਾਂ ਹੋਰ ਕਿਤੇ ਵੀ ਹੁਣ ਪਾਰਲੀਮੈਂਟਰਾਂ ਵਿੱਚ ਵੀ ਟਿਕਟਾਂ ਦਿੰਦੇ ਆ ਤੇ ਵੋਟਾਂ ਦਾ ਵੀ ਖਿਆਲ ਰੱਖਦੇ ਆ। ਤੇ ਇੱਥੋਂ ਦੀ ਉੱਥੇ ਦੀ ਤਾਰ ਜਦੋਂ ਫਾਰਮਰ ਮੋਰਚਾ ਵੀ ਚੱਲਦਾ ਸੀਗਾ, ਉਸ ਵੇਲੇ ਵੀ ਇਹਨਾਂ ਨੇ ਆਵਾਜ਼ ਬੁਲੰਦ ਕੀਤੀ ਆ। ਉਹ ਦਿਨ ਦੂਰ ਨਹੀਂ ਜਦੋਂ ਸਿੱਖ ਦੁਨੀਆ ਭਰ ਤੇ ਆਪਣੀ ਸਾਖ ਬਣਾ ਹੀ ਚੁੱਕੇ ਆ। ਜਿੰਨਾ ਮਰਜ਼ੀ ਕੋਈ ਸਰਕਾਰਾਂ ਜ਼ੋਰ ਪਾ ਲੈਣ ਜਾਂ ਬਾਹਰ ਐਮਪੀ ਸ਼ੈਂਪੀ ਭੇਜਣ ਲੱਗੇ ਆ ਪ੍ਰਚਾਰ ਕਰਨ ਲਈ ਗਲਤ ਆਪਣਾ, ਇਹ ਇੱਕ ਰਵੱਈਆ ਇਹਨਾਂ ਦੇਸ਼ਾਂ ਨੇ ਨਹੀਂ ਮੰਨਿਆ, ਨਾ ਹੀ ਅੱਗੇ ਕਦੀ ਮੰਨਿਆ ਹੈ। ਇਹ ਗੁਰੂ ਸਾਹਿਬ ਦਾ ਇਹੀ ਸੰਦੇਸ਼ ਆ ਸਾਰੇ ਕਿਤੇ, ਸਰਬੱਤ ਦੇ ਭਲੇ ਤੇ ਜਦੋਂ ਰਹੋਗੇ, ਜਦੋਂ ਅਸੀਂ ਆਪਣੇ ਨਿੱਜ ਦੇ ਭਲੇ ਤੇ ਆਵਾਂਗੇ, ਫੇਰ ਗੁਰੂ ਸਾਹਿਬ ਦੀ ਕੋਈ ਕਿਰਪਾ ਨਹੀਂ ਹੋਣੀ। ਇਹ ਹੀ ਇਹਨਾਂ ਦੇ ਵਿੱਚ ਹੀ ਸਾਰਿਆਂ 'ਚ ਵੱਸਦਾ ਹੋਣਾ। ਤੇ ਇਸੇ ਕਰਕੇ ਜਿਹੜੀ First World War, Second World War, Anzac Day ਦੀਆਂ ਜਾਂ ਹੁਣ ਦੀਆਂ ਕਿਰਤੀਆਂ ਦੀਆਂ, ਫਾਰਮਰਾਂ ਦੀਆਂ ਕੁਰਬਾਨੀਆਂ ਜਾਂ ਕਿਰਤੀਆਂ ਦੇ ਕੰਮਾਂ ਦੀਆਂ ਸਫਲਤਾਵਾਂ ਨੂੰ ਦੇਖਦੇ ਹਾਂ, ਸਰਾਊਂਡਿੰਗ ਏਰੀਆ ਦੇ ਵਿੱਚ ਵੀ, ਹੋਰ ਕਿਤੇ ਵੀ। ਅਸੀਂ ਫੇਰ ਦੇਖਦੇ ਹਾਂ ਕਿ ਮਾਣ ਮਹਿਸੂਸ ਆ ਵੀ ਖਾਲਸਾ ਚੌਂਕ ਰੱਖ ਦਿੱਤਾ ਗਿਆ। ਆਸਟ੍ਰੇਲੀਆ ਦੇ ਵਿੱਚ ਨਵੀਂ ਨਵੀਆਂ ਜਨਰੇਸ਼ਨਾਂ ਹਾਲੇ ਹੈਗੀਆਂ, ਇੱਕ ਬਹੁਤ ਹੀ ਵੱਡੀ ਔਰ ਇਸ ਇਹਨਾਂ ਦਿਨਾਂ ਦੇ ਵਿੱਚ ਬਹੁਤ ਹੀ ਸੁਖਾਵੀਂ ਤੇ ਮਾਣਮੱਤੀ ਖਬਰ ਹੈ
ਜੀ। ਅੱਗੇ ਵਧਾਂਗੇ ਤੇ ਗੱਲ ਸਪੋਰਟਸ ਦੇ ਸੰਬੰਧ ਵਿੱਚ ਕਰਾਂਗੇ। ਕਰਨੈਲ ਜੀ, ਜਿਸ ਤਰ੍ਹਾਂ ਦੀਆਂ ਮੱਲਾਂ ਪੰਜਾਬੀ ਕਮਿਊਨਿਟੀ ਦੇ ਬੱਚੇ ਇਸ ਸਮੇਂ ਆਸਟ੍ਰੇਲੀਆ ਦੇ ਵਿੱਚ ਮਾਰ ਰਹੇ ਨੇ, ਉਹ ਵਾਕਿਆ ਵਾਕਿਆ ਹੀ ਬਹੁਤ ਹੀ ਜ਼ਿਆਦਾ ਸ਼ਲਾਘਾਯੋਗ ਹੈ। ਪੇਰੈਂਟਸ ਨੇ ਜਿਹੜੇ ਉਹ ਵੀ ਲਗਾਤਾਰ ਆਪਣੇ ਬੱਚਿਆਂ ਨੂੰ ਉਤਸ਼ਾਹਿਤ ਕਰ ਰਹੇ ਨੇ ਕਿ ਤੁਸੀਂ ਵੱਖ-ਵੱਖ ਗੇਮਾਂ ਦੇ ਵਿੱਚ ਪਾਰਟਸ ਲਓ। ਪਿਛਲੇ ਦਿਨਾਂ ਦੇ ਵਿੱਚ ਜਿਹੜੇ ਕੁਝ ਇਸ ਤਰ੍ਹਾਂ ਦੀ ਖਬਰ ਸਾਹਮਣੇ ਆਈ ਸੀ ਕਿ ਭਰਾ ਨੇ ਉਹਨਾਂ ਨੇ ਮੈਡਲ ਹਾਸਲ ਕੀਤੇ ਨੇ। ਸੋ ਕਿਸ ਤਰ੍ਹਾਂ ਦੀ ਜਾਣਕਾਰੀ ਹੈ, ਕਿਹੜੀਆਂ ਗੇਮਾਂ ਦੇ ਵਿੱਚ ਮੈਡਲ ਸੀਗੇ, ਕਿਵੇਂ ਕਿਵੇਂ ਇਹਦੀ ਜਾਣਕਾਰੀ ਹੈ, ਜ਼ਰੂਰ ਸਾਂਝੀ ਕਰੋ।
ਚਲੋ ਮੈਂ ਇੱਥੇ ਇਹ ਵੀ ਦੱਸ ਹੀ ਦਿੰਦਾ, ਇਹਨਾਂ ਦਾ ਮੁੱਢ ਵੀ ਗ੍ਰਿਫਤ ਹੀ ਆ। ਇਹ ਇਹਨਾਂ ਦੇ ਬੱਚਿਆਂ ਦੇ ਤਿੰਨਾਂ ਹੀ ਮੁੰਡਿਆਂ ਦੇ ਬਾਬਾ ਜੀ ਉੱਥੇ ਰਹਿੰਦੇ ਆ, ਸਾਧ ਪੁਰਸ਼ੋਤਮ ਸਿੰਘ ਜਥੇਦਾਰ ਕਹਿੰਦੇ ਹੁੰਦੇ ਅਸੀਂ ਉਹਨਾਂ ਨੂੰ। ਪਹਿਲੇ ਦਿਨ ਤੋਂ ਹੀ ਗੁਰਸਿੱਖੀ ਜੀਵਨ, ਨਾਮਦਾਨ ਤੇ ਪਲੱਸ ਉਹਨਾਂ ਦੀ ਪਹਿਲੇ ਗੁਰੂ ਘਰਾਂ ਲਈ ਵੀ, ਕਿਚਨਾਂ ਲਈ ਵੀ ਡੋਨੇਸ਼ਨ ਵੀ ਬੇਅੰਤ ਹੁੰਦੀ ਆ ਤੇ ਸੰਗਤਾਂ ਉੱਥੇ ਜਾਣਦੀਆਂ। ਉਹਨਾਂ ਦੇ ਹੀ ਇਹ ਪੋਤੇ ਆ ਪੰਮੇ ਦੇ ਲੜਕੇ ਤਿੰਨੇ ਜਣੇ, ਅਸਾਇਆ ਸਿੰਘ, ਅਜਾਇਆ ਸਿੰਘ ਸਤਾਰਾਂ ਈਅਰ ਓਲਡ ਆ, gold medal international kick box ਦੇ ਵਿੱਚੋਂ ਉਹਨੂੰ ਲਿਆਂਦਾ। ਉਹਦਾ ਦੂਜਾ ਭਰਾ ਜੋਸੂਆ ਸਿੰਘ ਅੱਗੇ ਲੈ ਕੇ ਆਇਆ ਸੀ ਸਿਲਵਰ। ਹੁਣ ਐਤਕੀ ਗੱਲ ਇਹ ਹੋਈ ਆ, ਜਿਹੜਾ ਤੀਜੇ ਨੰਬਰ ਤੇ ਤੇਰਾਂ ਈਅਰ ਦਾ, ਤੇਰਾਂ ਸਾਲਾਂ ਦਾ ਜਿਹੜਾ ਆ, ਉਹਨੇ ਵੀ ਇੱਕ ਆਪਣਾ ਤਗਮਾ ਹੋਰ ਚਾਂਦੀ, ਨਹੀਂ ਉਹਨੇ ਸਿਲਵਰ ਦਾ ਲਿਆ, ਸੈਕੰਡ ਵਾਲੇ ਨੇ ਚਾਂਦੀ ਦਾ। ਕਰਮਵਾਰ ਜਿੱਦਾਂ ਉਹਨਾਂ ਦੀ ਏਜ ਆ, ਇਦਾਂ ਇਦਾਂ ਹੀ ਤਗਮੇ ਲਿਆਂਦੇ ਆ। ਬੜੀ ਕਿਰਪਾ ਆ। ਇਹ ਆਸਟ੍ਰੇਲੀਆ ਦੇ ਲਈ ਸਿੰਘ ਇਹ ਤਿੰਨੇ ਭਰਾ ਗੋਲਡ ਮੈਡਲ ਲੈ ਕੇ ਆਏ ਆ, ਜੋ ਕਿ ਥਾਈਲੈਂਡ ਦੇ ਵਿੱਚ ਇੰਟਰਨੈਸ਼ਨਲ ਇਹ ਕਿੱਕ ਬਾਕਸਿੰਗ ਹੋਈ ਸੀ। ਬਹੁਤ ਹੀ ਵਧੀਆ ਤੇ ਬਹੁਤ ਹੀ ਮਾਣ ਦੀ ਗੱਲ ਆ। ਇਦਾਂ ਹੀ ਇਹਨਾਂ ਦੀ ਅਸੀਂ ਚੜ੍ਹਦੀ ਕਲਾਂ ਦੀ wishing you good luck to all the Sardar Purushottam Singh family, Sir Pamma family ਤੇ ਸਾਰੇ ਹੀ ਗ੍ਰਿਫਤ ਵਾਲੇ ਵਾਸੀਆਂ ਦਾ ਤੇ ਆਸਟ੍ਰੇਲੀਅਨ ਦਾ ਵੀ, ਸਾਰਿਆਂ ਨੂੰ ਇਸ ਤੇ ਬਹੁਤ ਮਾਣ ਆ।
ਜੀ, ਅੱਗੇ ਗੱਲ ਹੈ ਜੋ ਇਮੀਗ੍ਰੇਸ਼ਨ ਦੇ ਸੰਬੰਧ ਦੇ ਵਿੱਚ ਕਰਾਂਗੇ। ਫਿਲਹਾਲ ਕਿਉਂਕਿ ਜਿਸ ਤਰ੍ਹਾਂ ਦੇ ਹਾਲਾਤ ਹੋਏ ਪਿਛਲੇ ਦਿਨੀ, ਤਾਂ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦੇ ਵੱਲ ਲੋਕਾਂ ਦਾ ਰੁਝਾਨ ਬਹੁਤ ਵਧਿਆ। ਹਾਲਾਂਕਿ ਪਿਛਲੇ ਦਿਨਾਂ ਦੀਆਂ ਜੋ ਖਬਰਾਂ ਨੇ ਉਹ ਇਹ ਵੀ ਹੈ ਕਿ ਫਿਲਹਾਲ ਰਾਈਟ now ਦੀ ਗੱਲ ਕਰੀਏ ਤਾਂ ਨਿਊਜ਼ੀਲੈਂਡ ਪਹਿਲੀ ਪਸੰਦ ਹੈ ਜਿਹੜੀ ਉਹ ਬਣਿਆ ਹੋਇਆ ਸਟੂਡੈਂਟ ਦੀ, ਪਰ ਨਾਲ ਨਾਲ ਆਸਟ੍ਰੇਲੀਆ ਨੂੰ ਵੀ ਲੋਕ ਬਹੁਤ ਪਸੰਦ ਕਰ ਰਹੇ ਨੇ। ਰੈਸਟ੍ਰਿਕਸ਼ਨ ਜ਼ਰੂਰ ਨੇ, ਪਰ ਬਾਵਜੂਦ ਇਸ ਬਹੁਤ ਸਾਰੇ ਆਪਸ਼ਨ ਨੇ ਇੱਥੇ, ਵਰਕ ਪਰਮਿਟ ਦੇ ਬਹੁਤ ਸਾਰੇ ਆਪਸ਼ਨਸ ਨੇ ਇੱਥੇ, ਤੁਸੀਂ ਜੇ ਲੇਬਰ ਵਰਕ ਕਰਦੇ ਹੋ ਬਹੁਤ ਸਾਰੇ ਆਪਸ਼ਨਸ ਨੇ। ਹੁਣ ਪ੍ਰਾਈਵੇਟ ਏਜੰਸੀਆਂ ਦੇ ਦੁਆਰਾ ਵੀ ਕੁਝ ਆਫਰਸ ਨੇ ਜਿਹੜੇ ਉਹ ਦਿੱਤੇ ਜਾ ਰਹੇ ਨੇ। ਕਿਸ ਤਰ੍ਹਾਂ ਦੇ ਆਫਰਸ ਨੇ ਤੇ ਕੀ ਫਾਇਦਾ ਇਹਨਾਂ ਦਾ ਭਾਰਤੀਆਂ ਨੂੰ ਹੋ ਸਕਦਾ ਹੈ?
ਪਹਿਲਾਂ ਤਾਂ ਮੈਂ ਪ੍ਰਭ ਤੁਹਾਡੇ ਨਾਲ ਇਹ ਕਰਦੇ ਹਾਂ ਸਿੱਧੂ ਗੱਲ ਸ਼ੇਅਰ ਵੀ ਇੱਥੇ ਮਾਈਕ ਮੈਕਰੋ ਬਿਜ਼ਨਸ ਇਕਨੋਮਿਕਸ ਵਾਲਿਆਂ ਨੇ ਤਾਂ ਇਹ ਕਿਹਾ, Australia becomes dumping ground for international students, ਵੀ ਐਤਕੀ ਦੇ ਸਾਲ ਦੇ ਵਿੱਚ ਸਟੂਡੈਂਟ ਦੇ ਵੀਜ਼ੇ ਪਹਿਲੇ ਸਾਰੇ ਸਾਲਾਂ ਤੋਂ ਜ਼ਿਆਦਾ ਲੱਗੇ ਆ। ਭਾਵੇਂ ਅਖਬਾਰਾਂ ਕੁਛ ਕਹੀ ਜਾਣ, ਮੀਡੀਆ ਕੁਛ ਕਹੀ ਜਾਵੇ, ਆਪਾਂ ਅੱਗੇ ਵੀ ਕਹਿੰਦੇ ਰਹਿੰਦੇ ਆ ਵੀ ਇਹਨਾਂ ਦੀਆਂ ਯੂਨੀਵਰਸਿਟੀਆਂ ਨਹੀਂ ਚੱਲਣੀਆਂ। ਆਪਣੇ ਨਾਲ ਬੱਚੇ ਪੈਸਾ ਲੈ ਕੇ ਆਉਂਦੇ ਆ, ਪੇਰੈਂਟਸ ਪੈਸਾ ਬੱਚਿਆਂ ਤੇ ਖਰਚਦੇ ਆ, ਉਹਨਾਂ ਦੇ ਦਿਲ ਦੇ ਜਿਗਰੇ ਇੱਧਰ ਆਉਂਦੇ ਆ ਪੜ੍ਹਨ। ਕੋਸ਼ਿਸ਼ ਕਰਿਆ ਕਰੋ ਤੇ ਉੱਥੇ ਪੜ੍ਹਾਈ ਕਰਾਓ। ਇਹ ਕਹਿ ਰਹੇ ਆ ਜੀ ਵੀ ਇੱਕ ਲੱਖ ਪਚਾਨਵੇਂ ਹਜ਼ਾਰ ਇੰਟਰਨੈਸ਼ਨਲ ਸਟੂਡੈਂਟ ਐਨਰੋਲ ਹੋਇਆ ਵੀਹ ਸੌ ਚੌਵੀ ਦੇ ਵਿੱਚ, ਵੀਹ ਸੌ ਵੀਹ ਵੀਹ ਚੌਵੀ ਦੇ ਵਿੱਚ, ਤੇ ਐਤਕੀ ਉਹ ਤੇਰਾਂ ਪਰਸੈਂਟ ਹੋਰ ਉੱਪਰ ਜਾ ਰਿਹਾ। ਇਹਦੇ ਵਿੱਚ ਉਹ ਥੋੜ੍ਹਾ ਜਿਹਾ ਕਟੌਤਾ ਜ਼ਰੂਰ ਕਰੂਗੇ, ਸਖਤੀ ਕਰੂਗੇ, ਕਰ ਵੀ ਦਿੱਤੀ ਸੀ, ਸਟੂਡੈਂਟ ਦੀ ਫੀਸ ਵਧਾਤੀ ਸੀ। ਪਰ ਦੇਖਿਆ ਜਾਵੇ ਤਾਂ ਹੁਣ ਇੱਕ ਨਵੀਂ ਹੋਰ ਗੱਲ ਆਈ ਆ ਸਾਹਮਣੇ ਵੀ ਇਹ ਇੱਥੇ ਦੀ ਆਬਾਦੀ ਬਹੁਤ ਘੱਟ ਆ। ਕੈਨੇਡਾ ਤੋਂ ਵੀ ਸਾਰਿਆਂ ਦਾ ਮੁੱਖ ਇੱਧਰ ਨੂੰ ਹੋ ਗਿਆ, ਯੂ ਐਸ ਏ ਵਾਲਿਆਂ ਦਾ ਵੀ ਇੱਧਰ ਨੂੰ ਹੋ ਗਿਆ, ਟਰੰਪ ਨੇ ਪੂਰਾ ਆਪਣਾ ਕਿਰੜਾ ਕੱਸਿਆ ਹੋਇਆ ਸਾਰਿਆਂ ਦਾ, ਤੇ ਇਦਾਂ ਹੀ ਯੂਰਪ ਦੇ ਵੱਲੋਂ ਵੀ। ਹੁਣ ਅਸੀਂ ਇਹ ਦੇਖਦੇ ਹਾਂ ਵੀ ਇੱਥੇ ਦੀਆਂ ਪ੍ਰਾਈਵੇਟ ਏਜੰਸੀਆਂ ਨੇ ਆਪਣੇ ਉੱਤੇ, ਆਪਣੇ ਬਲਬੂਤੇ ਤੇ ਇਹ ਲੈ ਲਿਆ, ਜਿੱਦਾਂ ਇੰਡੀਡ ਨਾਮ ਦੀ ਇੱਕ ਏਜੰਸੀ ਆ, ਇੱਕ ਸੀਕ ਹੈਗੀ ਆ, ਡਲੋਚੀ, ਕਾਫੀ ਸਾਰੀਆਂ ਹੈਗੀਆਂ ਜਿਹੜੇ ਕਿ ਨਰਸਾਂ ਨੂੰ ਤੁਹਾਨੂੰ ਉੱਥੇ ਬੈਠਿਆਂ ਨੂੰ, ਜਿਨ੍ਹਾਂ ਨੇ ਤੁਹਾਡੀ ਪੜ੍ਹਾਈ ਕੀਤੀ ਹੋਈ ਆ, ਆਪਾਂ ਅੱਗੇ ਵੀ ਕਹਿੰਦੇ ਰਹੇ ਆ, ਉੱਥੇ ਬੈਠ ਕੇ ਕੋਰਸ ਕਰ ਲਿਆ ਕਰੋ। ਏਅਰ ਕੰਡੀਸ਼ਨਿੰਗ ਹੋ ਗਈ, ਨਰਸਿੰਗ ਹੋ ਗਈ, ਜਾਂ ਬਿਲਡਿੰਗ ਮਟੀਰੀਅਲ ਦੇ ਕੰਸਟਰਕਸ਼ਨ ਵਰਕਰ ਆ, ਕਾਰਪੈਂਟਰ ਆ, ਪਲੰਬਰ ਆ, ਇਹ ਡਾਇਰੈਕਟ ਤੁਸੀਂ ਅਪਲਾਈ ਕਰ ਸਕਦੇ ਆ। ਉਹ ਤੁਹਾਨੂੰ ਵੀਜ਼ਾ ਵੀ ਆਪ ਹੀ ਲੈ ਕੇ ਦੇਣਗੇ, ਵਰਕ ਪਰਮਿਟ ਵੀ ਘਰੇ ਹੀ ਬੈਠੇ ਆਫਰ ਕਰਨਗੇ। ਇਹਦੇ ਬਾਰੇ ਲੰਬੀ ਡਿਟੇਲਸ ਆਪਾਂ ਪ੍ਰਭ ਅਗਲੀ ਵਾਰੀ ਕਰਾਂਗੇ। ਆ ਮੇਰੇ ਸਾਹਮਣੇ ਆ news, ਟਾਈਮ ਤੇ ਪਾਬੰਦੀ ਹੋਣ ਕਰਕੇ ਤੁਹਾਨੂੰ ਦਸ ਕੇ ਏਜੰਸੀਆਂ ਹੈਗੀਆਂ, ਤੁਸੀਂ ਉਹਨਾਂ ਨੂੰ ਰੈਜ਼ੂਮੇ ਭੇਜੋ, ਜਿੱਦਾਂ ਜੌਬ ਤੁਸੀਂ ਇੱਥੇ ਅਪਲਾਈ ਕਰਦੇ ਇਦਾਂ ਹੀ ਆ ਜਿੱਦਾਂ ਲੋਕਲ ਕਰਨੀ ਹੁੰਦੀ ਆ, ਉਹ ਤੁਹਾਡੀ ਇੰਟਰਵਿਊ ਕਰਨਗੇ ਤੇ ਬਿਲਕੁਲ ਤੁਹਾਨੂੰ ਇਦਾਂ ਹੀ ਵਰਕ ਪਰਮਿਟ ਜਿਹੜਾ ਵੀ ਤੁਹਾਨੂੰ ਲੱਗਦਾ ਹੋਇਆ, ਜੇ ਰੀਜਨਲ ਏਰੀਆ ਜਾਓਗੇ ਤਾਂ ਤੁਸੀਂ ਬੈਠੇ ਹੀ ਵਰਕ ਪਰਮਿਟ ਤੇ ਆ ਜਾਂਦੇ। ਵਿੱਚ ਵਿੱਚ ਸੁਖਾਵੀਆਂ ਖਬਰਾਂ ਗੀਆਂ, ਕਿਉਂਕਿ ਮਾਈਗ੍ਰੇਸ਼ਨ ਤੋਂ ਬਗੈਰ, ਕਿਰਤੀਆਂ ਤੋਂ ਬਗੈਰ ਇਹ ਗੁਜ਼ਾਰਾ ਨਹੀਂ ਹੁੰਦਾ ਇਹਨਾਂ ਦਾ। ਕਿਰਤੀਆਂ ਦੀ, ਗੁਰੂ ਨਾਨਕ ਨਾਮ ਲੇਵਾ ਦੇ ਕਿਰਤੀਆਂ ਦੀ ਖਾਸ ਕਰਕੇ ਤਾਂ ਹੁਣ ਸਾਰੇ ਹਿੱਤੀਏ ਵਿੱਚ ਚੜ੍ਹਦੀ ਕਲਾ ਹੀ ਆ।
ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਕਰਨੈਲ ਜੀ, ਤੁਸੀਂ ਸਮਾਂ ਕੱਢ ਕੇ ਸਾਡੇ ਨਾਲ ਜੁੜੇ ਤੇ ਜਾਣਕਾਰੀ ਸਾਂਝੀ ਕੀਤੀ ਜੀ। ਸੋ ਕੁਝ ਅਹਿਮ ਵਿਸ਼ਿਆਂ ਦੇ ਉੱਪਰ ਗੱਲਬਾਤ ਕੀਤੀ ਹੈ। ਉਮੀਦ ਕਰਦੇ ਹਾਂ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਆਸਟ੍ਰੇਲੀਆ ਦੇ ਵਿੱਚ ਵਸਦੇ ਜਿੰਨੇ ਵੀ ਸਿੱਖ ਨੇ ਜਾਂ ਪੰਜਾਬੀ ਜਾਂ ਭਾਰਤੀ ਨੇ, ਉਹਨਾਂ ਨਾਲ ਸੰਬੰਧਿਤ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਾਣਕਾਰੀ ਤੁਹਾਨੂੰ ਚਾਹੀਦੀ ਹੈ ਜਾਂ ਫਿਰ ਤੁਸੀਂ ਕੋਈ ਜਾਣਕਾਰੀ ਸਾਡੇ ਨਾਲ ਸਾਂਝੀ ਕਰਨਾ ਚਾਹੁੰਦੇ ਹੋ ਤਾਂ ਕਮੈਂਟਸ ਦੇ ਜ਼ਰੀਏ ਜ਼ਰੂਰ ਸਾਨੂੰ ਦੱਸੋ। ਉਮੀਦ ਕਰਦੇ ਹਾਂ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਮੈਨੂੰ ਦਿਓ ਇਜਾਜ਼ਤ, ਧੰਨਵਾਦ।